ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਨੂੰ ਮੇਰੇ ਚੈਨਲ ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਜੀ ਸਟਿੱਕਰ, ਸਮਾਈਲੀ ਸਟਿੱਕਰ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਜਿਹਦੇ ਲਈ ਆਪਾਂ ਇੱਕ ਪਹਿਲਾਂ ਆਪਾਂ ਇਸ ਤਰ੍ਹਾਂ ਰਿੰਗ ਤਿਆਰ ਕਰਾਂਗੇ। ਦੇਖੋ, ਇਹਦੇ 'ਚ ਆਪਾਂ ਪਾਵਾਂਗੇ ਜੀ 7 ਡਬਲ ਕਰੋਸ਼ੀਆ। ਇਹਨੂੰ ਇਸ ਤਰ੍ਹਾਂ ਆਪਾਂ ਟਾਈਟ ਕਰ ਲਾਂਗੇ ਥੋੜਾ ਜਿਹਾ। 7 ਸਿੰਗਲ ਕਰੋਸ਼ੀਆ, 2 3 4 5 6 7, 7 ਵਾਰ ਪਾਇਆ ਸਿੰਗਲ ਕਰੋਸ਼ੀਆ। ਇਹਨੂੰ ਖਿੱਚ ਕੇ ਨਾਲ ਜਮਾ ਜੁਆਇੰਟ ਕਰ ਦੇਣਾ ਖਿੱਚ ਕੇ। ਜਿੱਥੋਂ ਆਪਾਂ ਸਟਾਰਟ ਕੀਤਾ ਸੀ ਉੱਥੋਂ ਹੀ ਆਪਾਂ ਇਸ ਤਰ੍ਹਾਂ ਇਹਨੂੰ ਸਲਿੱਪ ਸਟਿਚ ਦੇ ਦੇਣਾ। ਆ ਦੇਖੋ, ਹੁਣ ਆਪਾਂ ਪਾਏ ਜੀ 7 ਸਿੰਗਲ ਕਰੋਸ਼ੀਆ ਤੇ ਆਹ ਧਾਗਾ ਆਪਾਂ ਹੁਣ ਵਿੱਚੇ ਅਟੈਚ ਕਰਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ 14 ਵਾਰ ਡਬਲ ਕਰੋਸ਼ੀਆ। ਇਸ ਤਰ੍ਹਾਂ ਇੱਕ ਚੈਨ ਦੇ ਵਿੱਚ 2 ਵਾਰ ਡਬਲ ਕਰੋਸ਼ੀਆ ਪਾਵਾਂਗੇ। ਇੱਕ ਚੈਨ ਵਿੱਚ ਦੀ 2 ਵਾਰ ਡਬਲ ਕਰੋਸ਼ੀਆ, ਕਿਉਂਕਿ ਆਪਣੇ 7 ਹੈਗੇ ਸਿੰਗਲ ਕਰੋਸ਼ੀਆ, 2 2 ਵਾਰ ਪਾਵਾਂਗੇ ਤੇ 14 ਆਪਣੇ ਹੋ ਜਾਣਗੇ ਡਬਲ ਕਰੋਸ਼ੀਆ। ਹਰੇਕ ਚੈਨ 'ਚ ਆਪਾਂ 2 ਵਾਰ ਪਾ ਕੇ ਜਾਵਾਂਗੇ। ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਜੇ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰੋਗੇ ਤਾਂ ਕਿ ਬਹੁਤ ਸਾਰੀਆਂ ਵੀਡੀਓ ਮੈਂ ਕਰੋਸ਼ੀਏ ਦੀਆਂ ਪਾਈਆਂ ਹੋਈਆਂ, ਤੇ ਵੀਡੀਓ ਨੂੰ ਫੁੱਲ ਵਾਚ ਕਰੋ। ਇਸ ਤਰ੍ਹਾਂ ਸੱਤੇ ਆਪਾਂ ਬਣਾ ਲਾਂਗੇ 14 ਵਾਰ ਡਬਲ ਕਰੋਸ਼ੀਆ। ਹੁਣ ਆ ਗਿਆ ਜੀ ਲਾਸਟ ਚੈਨ 'ਚ।
ਇੱਥੇ ਵੀ ਪਾਵਾਂਗੇ ਦੋ ਵਾਰ ਡਬਲ ਕਰੋਸ਼ੀਆ। ਹੁਣ ਜਿਹੜੀ ਫੇਰ ਆਪਾਂ ਸਟਾਰਟਿੰਗ ਤੋਂ ਚੈਨ ਪਾਈ ਸੀ ਜਿਹੜੀ ਪਹਿਲਾਂ, ਉਹਦੇ 'ਚ ਆਪਾਂ ਸਲਿੱਪ ਸਟਿਚ ਪਾਉਣਾ ਹੈ, ਇਸ ਤਰ੍ਹਾਂ ਜੁਆਇੰਟ ਕਰਤਾ ਇਹਨੂੰ। ਹੁਣ ਫਿਰ ਤੋਂ ਆਪਾਂ ਪਾਵਾਂਗੇ ਜੀ, ਪਹਿਲੀ ਚੈਨ 'ਚ ਪਾਵਾਂਗੇ ਆਪਾਂ ਦੋ ਵਾਰ ਡਬਲ ਕਰੋਸ਼ੀਆ, ਦੂਜੀ ਚੈਨ 'ਚ ਪਾਵਾਂਗੇ ਆਪਾਂ ਇੱਕ ਵਾਰ double crochet, single double crochet ਪਾਵਾਂਗੇ ਐ। ਦੂਜੀ ਚੈਨ, ਤੀਜੀ ਚੈਨ 'ਚ ਫਿਰ ਆਪਾਂ ਦੋ ਵਾਰ ਪਾਵਾਂਗੇ। ਇੱਕ ਚੈਨ 'ਚ ਆਪਾਂ ਦੋ ਵਾਰੀ ਪਾ ਕੇ ਜਾਵਾਂਗੇ ਤੇ ਇੱਕ ਚੈਨ 'ਚ ਆਪਾਂ ਇੱਕ ਵਾਰੀ ਡਬਲ ਕਰੋਸ਼ੀਆ ਪਾ ਕੇ ਜਾਵਾਂਗੇ। ਇਹ ਰੋ ਵੀ ਆਪਾਂ ਇਸ ਤਰ੍ਹਾਂ ਸਾਰੀ ਪੂਰੀ ਕਰ ਲਈ। ਜਿਵੇਂ ਪਹਿਲਾਂ ਆਪਾਂ ਦੋ ਪਾਏ, ਫਿਰ ਇੱਕ ਚੈਨ 'ਚ ਇੱਕ, ਫਿਰ ਇੱਕ ਚੈਨ 'ਚ ਦੋ ਡਬਲ ਕਰੋਸ਼ੀਆ, ਹੁਣ ਫਿਰ ਇੱਕ ਚੈਨ 'ਚ ਇੱਕ ਸਿੰਗਲ ਕਰੋਸ਼ੀਆ, ਡਬਲ ਕਰੋਸ਼ੀਆ ਯਾਨੀ ਪਾਵਾਂਗੇ। ਹੁਣ ਅਗਲੀ ਚੈਨ 'ਚ ਫਿਰ ਤੋਂ ਆਪਾਂ ਦੋ ਵਾਰਾਂ ਇੱਕੋ ਹੀ ਚੈਨ 'ਚ ਪਾਵਾਂਗੇ ਡਬਲ ਕਰੋਸ਼ੀਆ। ਇਹ ਰੋ ਪੂਰੀ ਆਪਾਂ ਇਸ ਤੇ ਤੱਕ ਪੂਰੀ ਕਰ ਲੈਣੀ ਹੈ ਜੀ। ਆਹ ਦੇਖੋ, ਆਪਾਂ ਇਹ ਲਾਈਨ ਵੀ ਪੂਰੀ ਕਰ ਲਈ। ਜਿੱਥੋਂ ਆਪਾਂ ਸਟਾਰਟ ਕੀਤਾ ਸੀ ਇੱਥੋਂ ਫਿਰ ਆਪਾਂ ਸਲਿੱਪ ਸਟਿਚ ਪਾਉਣੀ ਹੈ। ਇਹਨੂੰ ਜੁਆਇੰਟ ਕਰਤਾ। ਦੇਖੋ, ਇੱਥੇ ਆਪਾਂ ਹੁਣ ਇੱਕ ਵਾਰੀ ਧਾਗਾ ਛੱਡ ਦੇਣਾ। ਹੁਣ ਆਪਾਂ ਇੱਥੇ ਹੋਰ ਕਲਰ ਦਾ ਧਾਗਾ ਲਾਵਾਂਗੇ ਤੇ ਇਹਦੇ ਨਾਲ ਹੁਣ ਆਪਾਂ ਜੁਆਇੰਟ ਕਰਾਂਗੇ ਬਲੈਕ ਕਲਰ ਦਾ ਧਾਗਾ। ਤੇ ਇਹ ਆਪਾਂ ਜਿੱਥੇ ਬੰਦ ਕੀਤਾ ਉੱਥੋਂ ਅਗਲੀ ਸਟਿਚ 'ਚ ਇਸ ਤਰ੍ਹਾਂ ਅਟੈਚ ਕਰਾਂਗੇ ਧਾਗਾ ਆਪਾਂ। ਇਹਨੂੰ ਆਪਾਂ ਇਸ ਤਰ੍ਹਾਂ ਥੱਲੇ ਕਰ ਦੇਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਗੰਢ ਪਾ ਲੈਣੀ ਬਲੈਕ ਕਲਰ ਦਾ ਧਾਗਾ ਜਿਹੜਾ ਆਪਾਂ ਇੱਕ ਚੈਨ ਛੱਡ ਕੇ, ਹੁਣ ਜਿੱਥੋਂ ਆਪਾਂ ਧਾਗਾ ਆਪਾਂ ਲਾਇਆ ਉੱਥੋਂ ਇੱਕ ਚੈਨ ਛੱਡ ਕੇ ਅਗਲੀ ਚੈਨ 'ਚ ਆਪਾਂ ਪਾਵਾਂਗੇ 5 ਵਾਰ ਡਬਲ ਕਰੋਸ਼ੀਆ। ਦੇਖੋ, ਇਸ ਤਰ੍ਹਾਂ ਇੱਕ ਹੀ ਚੈਨ ਵਿੱਚ ਦੀ 5 ਵਾਰ ਡਬਲ ਕਰੋਸ਼ੀਆ ਪਾਵਾਂਗੇ। ਆ ਜਿਹੜਾ ਆਪਾਂ ਇਸ ਤਰ੍ਹਾਂ ਵੀ ਇੱਕ ਚੈਨ ਛੱਡੀ ਹੈ, ਇਹ ਆਪਾਂ ਜਿਵੇਂ ਆਪਾਂ ਹੁਣ ਸਮਾਈਲੀ ਸਟਿੱਕਰ ਬਣਾਉਂਦੇ ਹਾਂ ਤੇ ਇਹਦਾ ਸ਼ੇਪ ਕੰਨ ਦੀ ਬਣੂਗੀ। ਤੇ 5 ਵਾਰ ਆਪਾਂ ਡਬਲ ਕਰੋਸ਼ੀਆ ਪਾ ਕੇ, 4 ਵਾਰਾਂ ਪਾਇਆ ਆ, ਪੰਜਵੀਂ ਵਾਰ 5 ਵਾਰ ਪਾ ਕੇ ਨਾਲ ਵਾਲੇ ਸਟਿਚ 'ਚ ਹੀ ਬਸ ਆਪਾਂ ਸਲਿੱਪ ਸਟਿਚ ਕਰ ਦੇਣਾ ਇਹਨੂੰ।
ਆਹ ਦੇਖੋ, ਇਸ ਤਰ੍ਹਾਂ। ਫਿਰ ਆਪਾਂ ਇਹਨੂੰ ਬੰਦ ਕਰ ਦੇਣਾ ਤੇ ਧਾਗਾ ਇਹਨੂੰ ਆਪਾਂ ਕੱਟ ਦੇਣਾ। ਇਹ ਜਿਹੜਾ ਬਲੈਕ ਕਲਰ ਦਾ ਧਾਗਾ ਆਪਾਂ ਕੱਟਿਆ, ਇਹਨੂੰ ਆਪਾਂ ਹੁਣ ਅੰਦਰ ਇੱਥੇ ਕਵਰ ਕਰ ਦੇਣਾ। ਫਿਰ ਤੁਸੀਂ ਵੈਸੇ ਆਪਾਂ ਲਾ ਕੇ ਸੂਈ ਨਾਲ ਵੀ ਆਪਾਂ ਸਟਿਚ ਕਰ ਸਕਦੇ ਹਾਂ ਤੇ ਗਲੂ ਨਾਲ ਵੀ ਆਪਾਂ ਇਹਨੂੰ ਸਟਿਚ ਕਰ ਸਕਦੇ ਹਾਂ। ਗਲੂ ਨਾਲ ਵੀ ਆਪਾਂ ਇਹਨਾਂ ਨੂੰ ਲਾ ਸਕਦੇ ਹਾਂ। ਆਪਾਂ ਸੂਈ ਨਾਲ ਸਟਿਚ ਕਰਾਂਗੇ ਕਿਉਂਕਿ ਪੱਕਾ ਕੰਮ ਹੁੰਦਾ ਸੂਈ ਵਾਲਾ। ਦੇਖੋ, ਇੱਕ ਕੰਨ ਬਣ ਗਿਆ ਆਪਣਾ, ਹੁਣ ਦੂਜਾ ਆਪਾਂ ਫੇਰ ਤੋਂ ਬਣਾਉਂਦੇ ਹਾਂ। ਦੇਖੋ, ਮੈਂ ਧਾਗਾ ਸਾਰਾ ਵਿੱਚ ਵਧੀਆ ਕਰਤਾ, ਨਿਕਲਣਾ ਨਹੀਂ ਹੁਣ। ਤੇ ਦੂਜਾ ਕੰਨ ਫੇਰ ਆਪਾਂ ਸ਼ੁਰੂ ਕਰਦੇ ਹਾਂ। ਹੁਣ ਇੱਕ ਚੈਨ ਛੱਡ ਕੇ ਬਣਾਵਾਂਗੇ। ਜੇ ਤੁਹਾਡੀ ਪੱਛਮ ਜ਼ਿਆਦਾ ਮੋਟੀ ਹੈਗੀ ਹੈ, ਤੁਹਾਡੀ ਯਾਨ ਜ਼ਿਆਦਾ ਮੋਟੀ ਹੈ, ਤੇ ਉਸ ਨੂੰ ਆਪਾਂ ਇੱਕ ਛੱਡ ਸਕਦੇ ਹਾਂ। ਇੱਥੇ ਮੈਂ ਦੋ ਛੱਡੂੰਗੀ ਕਿਉਂਕਿ ਮੇਰੇ ਕੋਲ ਇਹ ਯਾਨ ਥੋੜ੍ਹੀ ਜਿਹੀ ਬਰੀਕ ਹੈ। ਦੇਖੋ, ਇਹ ਜਿਹੜੀ ਵੂਲ ਹੈ ਬਰੀਕ ਹੈ। ਇਸ ਤਰ੍ਹਾਂ ਫਿਰ ਆਪਾਂ ਸਟਾਰਟ ਦੋ ਸਟਿਚ ਛੱਡ ਕੇ ਫਿਰ ਦੂਜਾ ਕੰਨ ਆਪਾਂ ਸਟਾਰਟ ਕੀਤਾ। ਹੁਣ ਜਿਹਦੇ ਵਿੱਚ ਆਪਾਂ ਧਾਗਾ ਲਾਇਆ, ਇਹ ਚੈਨ ਛੱਡਣੀ ਹੈ, ਇਦੋਂ ਅਗਲੀ ਚੈਨ ਵੀ ਛੱਡਣੀ ਹੈ ਤੇ ਇਹ ਤੀਜੀ ਚੈਨ 'ਚ ਆਪਾਂ 5 ਵਾਰਾ ਪਾਵਾਂਗੇ ਡਬਲ ਕਰੋਸ਼ੀਆ। ਧਾਗਾ ਆਪਾਂ ਵਿੱਚ ਹੀ ਲੈ ਲੈਣਾ ਤਾਂ ਕਿ ਨਿਕਲੇ ਨਾ, ਚੰਗੀ ਤਰ੍ਹਾਂ ਗੰਢ ਵੱਜ ਜਾਂਦੀ ਹੈ। 5 ਵਾਰ ਪਾਵਾਂਗੇ ਡਬਲ ਕਰੋਸ਼ੀਆ। 3, 4 ਤੇ 5। ਹੁਣ ਜਮਾਂ ਨਾਲ ਵਾਲੇ ਸਟਿਚ 'ਚ ਹੀ ਫਿਰ ਆਪਾਂ ਥੱਲੋਂ ਇਹਨੂੰ ਸਲਿੱਪ ਸਟਿਚ ਕਰ ਦੇਣਾ ਹੈ। ਦੇਖੋ, ਧਾਗਾ ਫਿਰ ਆਪਾਂ ਇੱਥੋਂ ਕੱਟ ਦੇਣਾ। ਇਸ ਧਾਗੇ ਨੂੰ ਚੰਗੀ ਤਰ੍ਹਾਂ ਕੱਸ ਕੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਅਟੈਚ ਕਰ ਦੇਣਾ ਵਿੱਚ ਹੀ, ਤਾਂ ਕਿ ਇਹ ਗੰਢ ਖੁੱਲ੍ਹੇ ਨਾ, ਨਿਕਲੇ ਨਾ, ਤੇ ਨਾਲੇ ਵਧੀਆ ਨਹੀਂ ਲੱਗਦਾ ਧਾਗਾ ਬਾਹਰ ਫਿਰ। ਵੈਸੇ ਤਾਂ ਆਪਾਂ ਸੂਈ ਨਾਲ ਸਟਿਚ ਕਰਨਾ, ਕੋਈ ਖਾਸ ਗੱਲ ਨਹੀਂ, ਫਿਰ ਵੀ ਵਿੱਚ ਆਪਣਾ ਥੱਲੇ ਹੀ ਆ ਜਾਣਾ, ਪਰ ਚਲ ਥੋੜ੍ਹੀ ਜਿਹੀ ਮਜ਼ਬੂਤੀ ਹੋ ਜਾਂਦੀ ਧਾਗੇ ਦੀ। ਦੇਖੋ, ਹੁਣ ਜਿਹੜਾ ਆਪਾਂ ਇੱਥੋਂ ਆਹ ਛੱਡਿਆ ਸੀ, ਇਹਨੂੰ ਇੱਥੋਂ ਹੀ ਫਿਰ ਚੱਕ ਲੈਣਾ ਹੈ ਨਾ। ਤੇ ਪਹਿਲਾ ਸਟਿਚ ਜਿੱਥੋਂ ਆਪਾਂ ਪਾਇਆ, ਉੱਥੋਂ ਆਪਾਂ ਪਾਵਾਂਗੇ ਜੀ ਸਿੰਗਲ ਕਰੋਸ਼ੀਆ ਇਸ ਤਰ੍ਹਾਂ। ਦੂਜੇ 'ਚ ਵੀ ਫਿਰ ਹੁਣ ਆਪਾਂ ਉੱਤੇ ਉੱਤੇ ਜਿੰਨੇ ਆਪਾਂ ਸਟਿਚ ਪਾਏ ਆ, ਸਾਰਿਆਂ ਉੱਤੋਂ ਦੀ ਪਾਵਾਂਗੇ ਸਿੰਗਲ ਕਰੋਸ਼ੀਆ।
ਪਾ ਲਿਆ ਸਿੰਗਲ ਕਰੋਸ਼ੀਆ। ਹੁਣ ਇਹਨੂੰ ਫੇਰ ਆਪਾਂ ਇੱਥੇ ਇਸ ਕਾ ਲਾਸਟ 'ਚ ਸਲਿੱਪ ਸਟਿਚ ਕਰ ਦੇਣਾ। ਦੇਖੋ, ਹੁਣ ਜਿਹੜੇ ਆਪਾਂ ਦੋ ਚੈਨ ਛੱਡੇ, ਇਹਨਾਂ ਵਿੱਚ ਤਾਂ ਆਪਾਂ ਪਾਵਾਂਗੇ ਸਿੰਗਲ ਕਰੋਸ਼ੀਆ। ਦੇਖੋ, ਅੱਗੇ ਫੇਰ ਆਪਾਂ ਪਾਉਣਾ ਸਿੰਗਲ ਕਰੋਸ਼ੀਆ, ਹਰ ਇੱਕ ਚੈਨ 'ਚ ਪਾਵਾਂਗੇ ਸਿੰਗਲ ਕਰੋਸ਼ੀਆ। ਕੋਈ ਵੀ ਵੀਡੀਓ ਪਾਈ ਦੀ ਹੈ ਜੀ, ਥੋੜ੍ਹੀ ਬਹੁਤੀ ਮਿਹਨਤ ਲੱਗਦੀ, ਤੁਹਾਨੂੰ ਪਤਾ ਹੈ ਨਾ, ਬਣਾਉਣ ਲੱਗਿਆ ਟਾਈਮ ਵੀ ਲੱਗਦਾ। ਪਲੀਜ਼ ਫੁੱਲ ਵਾਚ ਕਰਿਆ ਕਰੋ ਅਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਜੇ ਥੋੜ੍ਹੀ ਬਹੁਤੀ ਸੋਹਣੀ ਲੱਗੇ ਨਾ ਤਾਂ ਕਮੈਂਟ ਕਰਕੇ ਵੀ ਦੱਸਿਆ ਕਰੋ, ਜਾਂ ਕੋਈ ਗਲਤੀ ਹੁੰਦੀ ਹੋਵੇ ਤਾਂ ਵੀ ਦੱਸਿਆ ਕਰੋ ਵੀ ਭਾਈ ਇੱਥੇ ਤੂੰ ਗਲਤ ਹੈ। ਇੱਥੋਂ ਫਿਰ ਆਪਾਂ ਸਲਿੱਪ ਸਟਿਚ ਪਾ ਕੇ ਇਹਨੂੰ ਅਟੈਚ ਕਰ ਦੇਣਾ। ਇੱਥੇ ਜਿੰਨਾ ਵੀ ਆਪਾਂ ਧਾਗਾ ਸਟਿਚਿੰਗ ਵਾਸਤੇ ਰੱਖਣਾ, ਜਿਹੜਾ ਆਪਾਂ ਸੂਈ ਨਾਲ ਸਟਿਚ ਕਰ ਸਕੀਏ, ਓਨਾ ਰੱਖ ਕੇ ਆਪਾਂ ਕਟਿੰਗ ਕਰ ਲੈਣੀ ਹੈ। ਦੇਖੋ, ਹੁਣ ਇਹਦੀ ਬਣਾਵਾਂਗੇ ਆਪਾਂ ਅੱਖਾਂ, ਨੋਜੀ, ਤੇ ਇੱਥੇ ਆਪਾਂ ਇਹਦਾ ਮਾਊਸ ਬਣਾਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਤਿਆਰ ਕਰਨਾ। ਇਸ ਤਰ੍ਹਾਂ ਇਹਦੇ ਫੇਸ ਪੂਰਾ ਬਣਾਵਾਂਗੇ। ਤੇ ਆਪਾਂ ਹੁਣ ਪਾਉਂਦੇ ਸੂਈ 'ਚ ਧਾਗਾ। ਸੂਈ 'ਚ ਧਾਗਾ ਆਪਾਂ ਪਾ ਲਿਆ ਜੀ। ਤੇ ਹੁਣ ਆਪਾਂ ਜਿਹੜੀ ਆਪਾਂ ਗੰਢ ਬਣਾਈ ਹੈ, ਨੋਟ ਲਗਾਈ ਇੱਥੇ ਦੇਖੋ ਧਾਗੇ 'ਚ। ਹੁਣ ਆਪਾਂ ਅੱਖਾਂ ਕਿਵੇਂ ਬਣਾਉਣੀਆਂ ਆ? ਜਿਹੜੀ ਆਪਾਂ ਕੰਨ ਵਾਲੀ ਚੈਨ ਹੈ, ਇਹਦੀ ਸੇਧ ਲੈ ਕੇ ਆਉਣਾ ਇੱਥੇ। ਇੱਥੇ ਆਪਾਂ ਸੈਂਟਰ 'ਚ, ਦੋਵਾਂ ਦੇ ਸੈਂਟਰ 'ਚ ਆਪਾਂ ਇਹਦੀ ਅੱਖ ਬਣਾਵਾਂਗੇ ਇੱਕ। ਬਸ ਆਪਾਂ ਐਸੇ ਆਈਂ ਕੁੰਡੀ ਤੋਪੇ ਨਾਲ ਹੀ, ਜਿਵੇਂ ਜਿਹਨੂੰ ਆਪਾਂ ਚੈਨ ਸਟਿਚ ਕਹਿ ਦਿੰਦੇ ਆ, 3-4 ਵਾਰਾਂ ਪਾਵਾਂਗੇ ਤੇ ਇਹਦੀ ਅੱਖ ਦੀ ਗੋਲਾਈ ਬਣ ਜਾਣੀ ਹੈ। ਧਾਗਾ ਅੱਗੇ ਕਰਕੇ ਦੇਖੋ, ਇਹਨੂੰ ਹੁਣ ਆਪਾਂ ਥੱਲੇ ਕੱਢ ਦੇਣਾ ਧਾਗੇ ਨੂੰ।
ਦੇਖੋ, ਇਹ ਆਪਣੀ ਇਹਦੀ ਆਈਸ ਬਣ ਗਈ। ਹੁਣ ਦੂਜੇ ਵੀ ਆਪਾਂ ਇੱਥੇ ਸੈਂਟਰ 'ਚ ਹੀ ਬਣਾਉਣੀ ਹੈ, ਜਿਵੇਂ ਆਹ ਹੁਣ ਅੰਦਰਲੀ ਸਾਈਡ ਬਣਾਵਾਂਗੇ ਪ੍ਰੋਪਰ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲੀ ਬਣਾਈ ਹੈ। ਬਸ ਇੱਥੋਂ ਕੰਨ ਦੀ ਸੇਧ ਲੈਣੀ ਹੈ ਆਪਾਂ। ਇਹ ਵੀ ਉਵੇਂ 3 ਸਟਿਚ ਭਰਾਂਗੇ ਬਸ ਕੁੰਡੀ ਤੋਪੇ ਤੇ, ਤੇ ਇਹਦੀ ਗੋਲਾਈ ਹੋ ਜਾਣੀ ਇਹਦੀ। ਦੇਖੋ ਜੀ, ਹੁਣ ਆਪਾਂ ਧਾਗਾ ਥੱਲੇ ਕੱਢ ਦੇਣਾ। ਇਹ ਬਣ ਗਈਆਂ ਇਹਦੀਆਂ ਅੱਖਾਂ। ਹੁਣ ਆਪਾਂ ਇੱਥੋਂ ਵੀ ਉੱਪਰ ਤੋਂ ਸੈਂਟਰ ਚੋਂ ਇਸ ਤਰ੍ਹਾਂ, ਇਹ ਤੁਸੀਂ ਸਿੱਧਾ ਵੀ ਐਂ ਤੋਪੇ ਲਾ ਸਕਦੇ ਹੋ, ਪਰ ਮੈਂ ਇਹ ਬਣਾਉਂਗੀ ਦਰਦੋਜੀ ਵਰਕ। ਇਸ ਤਰ੍ਹਾਂ ਦਰਦੋਜੀ ਵਰਕ ਬਣਾਉਂਗੀ, ਬਹੁਤ ਸੋਹਣਾ ਇਹਦੇ ਨੋਜੀ ਬਣੂਗਾ ਇਸ ਤਰ੍ਹਾਂ। ਦੇਖੋ, ਦੇਖੋ ਕਿੰਨਾ ਪਿਆਰਾ ਬਣਿਆ ਨਾ, ਹਨੇਰਾ ਜਿਹਾ ਹੁੰਦਾ ਵੀਡੀਓ 'ਚ। ਤੇ ਇਹਨੂੰ ਆਪਾਂ ਹੁਣ ਸੂਈ ਨੂੰ ਇਸ ਤਰ੍ਹਾਂ ਥੱਲੇ ਕੱਢ ਲੈਣਾ ਤੇ 1 2 3 ਸਟਿਚ ਛੱਡ ਕੇ ਇੱਥੋਂ ਆਪਾਂ ਸੂਈ ਕੱਢਣੀ ਹੈ। 1 2 3 ਸਟਿਚ ਛੱਡ ਕੇ ਇੱਥੋਂ ਆਪਾਂ ਸੂਈ ਇਸ ਤਰ੍ਹਾਂ ਭਰਨੀ ਹੈ ਤੇ ਇੱਥੋਂ ਸੈਂਟਰ 'ਚੋਂ ਆਪਾਂ ਕੱਢਣੀ ਹੈ। ਆਹ ਦੇਖੋ, ਬਣ ਗਿਆ ਆਪਣਾ ਸਮਾਈਲੀ ਸਟਿੱਕਰ। ਇਸ ਤਰ੍ਹਾਂ ਦੇ ਆਪਾਂ ਬਹੁਤ ਸਾਰੇ ਸਟਿੱਕਰ ਤਿਆਰ ਕਰ ਲਏ ਰੰਗ ਬਿਰੰਗੇ। ਤੇ ਫਿਰ ਆਪਾਂ ਸਾਰੇ ਹੀ ਜਾਂ ਇੱਕ ਬੇਬੀ ਟਾਵਲ ਬਣਾਵਾਂਗੇ ਤੇ ਇੱਕ ਆਪਾਂ ਪੂਰਾ ਸੈੱਟ ਹੀ ਬਣਾਉਣਾ, ਯਾਨੀ ਕਿ ਬੇਬੀ ਦਾ, ਤੇ ਇੱਕ ਜਰਸੀ ਬਣਾਵਾਂਗੇ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ। ਪਲੀਜ਼ ਜੇ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਮੇਰੇ ਵੀਰ ਭੈਣ ਜਿੰਨੇ ਵੀ ਸਾਰੇ ਦੇਖਦੇ ਆ। ਤੇ ਮਿਲਦੇ ਹਾਂ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।